ਅਯੋਧਿਆ ਵਿੱਚ ਪ੍ਰਭੂ ਸ਼੍ਰੀ ਰਾਮ ਦਾ ਮੰਦਿਰ ਬਣਨ ਦੀ ਖੁਸ਼ੀ ਪੂਰੇ ਦੇਸ਼ ਵਿੱਚ ਵੇਖੀ ਜਾ ਸਕਦੀ ਹੈ। ਰਾਮ ਭਗਤਾਂ ਦੇ ਵਿੱਚ ਦੀਵਾਲੀ ਵਰਗਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਗੱਲ ਕਰੀਏ ਜ਼ਿਲ੍ਹਾ ਸੰਗਰੂਰ ਦੀ ਤਾਂ ਸੰਗਰੂਰ ਵਿੱਚ ਵੀ ਸ਼ਹਿਰ ਵਾਸੀਆਂ ਵੱਲੋਂ ਸ਼ਹਿਰ ਵਿੱਚ ਲੜੀਆਂ ਲਗਾ ਕੇ ਸ਼ਹਿਰ ਨੂੰ ਖੂਬਸੂਰਤ ਬਣਾਇਆ ਜਾ ਰਿਹਾ ਹੈ। ਮੀਡੀਆ ਨਾਲ ਗੱਲ ਕਰਦਿਆਂ ਉਤਕਰਸ਼ ਫਾਊਂਡੇਸ਼ਨ ਦੇ ਮੈਂਬਰਾਂ ਨੇ ਦੱਸਿਆ ਕਿ ਸਾਡੇ ਵੱਲੋਂ ਇੱਕੀ ਤਰੀਕ ਦਿਨ ਐਤਵਾਰ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ, ਜਿਸ ਵਿੱਚ ਉਹਨਾਂ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਵੱਧ ਤੋਂ ਵੱਧ ਇਸ ਸ਼ੋਭਾ ਯਾਤਰਾ ਵਿੱਚ ਪਹੁੰਚਣ ਦੀ ਬੇਨਤੀ ਕੀਤੀ ਗਈ ਹੈ। ਨਾਲ ਹੀ ਉਹਨਾਂ ਦੱਸਿਆ ਕਿ ਇਹ ਸ਼ੋਭਾ ਯਾਤਰਾ ਸੰਗਰੂਰ ਵਾਸੀਆਂ ਦੇ ਸਹਿਯੋਗ ਨਾਲ ਹੀ ਕੱਢੀ ਜਾ ਰਹੀ ਹੈ। ਤੁਸੀਂ ਵੀ ਵੇਖੋ ਸੰਗਰੂਰ ਸ਼ਹਿਰ ਦੇ ਸਜੇ ਹੋਏ ਦੀਆਂ ਕੁਝ ਤਸਵੀਰਾਂ K Punjab News ਦੀ ਇਸ ਵਿਸ਼ੇਸ਼ ਰਿਪੋਰਟ ਦੇ ਵਿੱਚ।
ਜੈ ਸ਼੍ਰੀ ਰਾਮ। ਮੈਂ ਅਰੁਣ ਸ਼ਰਮਾ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਪ੍ਰਭੂ ਸ਼੍ਰੀ ਰਾਮ ਜੀ ਜੋ ਪੰਜ ਸੌ ਸਾਲਾਂ ਵਰਸ਼ ਬਾਅਦ ਆਪਣੇ ਜਨਮ ਸਥਲ ਤੇ ਆ ਰਹੇ ਨੇ, ਪਧਾਰ ਰਹੇ ਨੇ, ਉਹਨਾਂ ਦਾ ਇੰਨਾ ਭਵਿਆ ਸਵਾਗਤ ਕਰ ਰਹੇ ਨੇ। ਤੇ ਇਸ ਦੇ ਵਿੱਚ ਤਾਂ ਜਿੰਨਾ ਕਰ ਲਈਏ ਉਨਾ ਘੱਟ ਹੈ, ਲੇਕਿਨ ਸੰਗਰੂਰ ਵਾਸੀਆਂ ਨੇ ਇਹਦੇ ਵਿੱਚ ਬਹੁਤ ਵੱਧ ਚੜ੍ਹ ਕੇ ਇਹਦੇ ਵਿੱਚ ਆਪਣਾ ਕੰਟਰੀਬਿਊਸ਼ਨ ਕੀਤਾ ਹੈ ਤੇ ਬਹੁਤ ਵੱਧ ਚੜ੍ਹ ਕੇ ਸ਼ਹਿਰ ਦੀ ਸਜਾਵਟ ਕੀਤੀ ਹੈ। ਤੁਸੀਂ ਦੇਖ ਪਾਓਗੇ ਕਿ ਸ਼ਹਿਰ ਦਾ ਹਰ ਕੋਨਾ ਜਗਮਗ ਹੈ ਤੇ ਹਰ ਸੰਗਰੂਰ ਵਾਸੀ ਦੇ ਦਿਲ ਦੇ ਵਿੱਚ, ਹਰ ਰਾਮ ਭਗਤ ਦੇ ਦਿਲ ਦੇ ਵਿੱਚ ਬਹੁਤ ਖੁਸ਼ੀ ਹੈ। ਤੇ ਆਉਣ ਵਾਲੀ ਇੱਕੀ ਤਰੀਕ ਨੂੰ ਸਨਾਤਨ ਉਤਕਰਸ਼ ਫਾਊਂਡੇਸ਼ਨ ਵੱਲੋਂ ਜੋ ਇੱਕ ਉਪਰਾਲਾ ਕੀਤਾ ਗਿਆ ਸੀ, ਉਹ ਸਾਰੀਆਂ ਸੰਸਥਾਵਾਂ ਵਿੱਚ ਨੇ ਉਹਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਤੇ ਇੱਕੀ ਤਰੀਕ ਨੂੰ ਸਾਰੀਆਂ ਸੰਸਥਾਵਾਂ, ਸਾਰੇ ਮੰਦਿਰ ਕਮੇਟੀ ਸਾਰੇ ਮਿਲ ਕੇ ਇਸ ਦੇ ਵਿੱਚ ਯਾਤਰਾ ਦੇ ਵਿੱਚ ਭਾਗ ਲੈ ਰਹੇ ਨੇ। ਤੇ ਮੇਰਾ ਸੰਗਰੂਰ ਦੇ ਸਾਰੇ ਸ਼ਹਿਰ ਵਾ- ਸੰਗਰੂਰ ਵਾਸੀਆਂ ਨੂੰ, ਰਾਮ ਭਗਤਾਂ ਨੂੰ ਬੇਨਤੀ ਹੈ ਕਿ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਜੀ ਦੀ ਇੱਕੀ ਤਰੀਕ ਨੂੰ ਯਾਤਰਾ ਦੇ ਵਿੱਚ ਮਰਿਆਦਾ ਦੇ ਨਾਲ ਆਪਾਂ ਸ਼ਾਮਿਲ ਹੋਈਏ ਤੇ ਜੈ ਜੈ ਰਾਮ ਕਰਦੇ ਯਾਤਰਾ ਦੇ ਵਿੱਚ ਪ੍ਰਭੂ ਦੇ ਗੁਣ ਗਾਈਏ। ਜੈ ਸ਼੍ਰੀ ਰਾਮ।
ਬੜੇ ਵਡਭਾਗੀ ਹਾਂ ਵੀ ਇਹ ਜੋ ਸਮਾਂ ਸ੍ਰੀ ਰਾਮਚੰਦਰ ਜੀ ਦੇ ਸਾਨੂੰ ਅਯੋਧਿਆ ਦੇ ਵਿੱਚ ਪੰਜ ਸੌ ਸਾਲ ਤੋਂ ਵੱਧ ਸਮਾਂ ਆਪਣੇ ਉੱਥੇ ਬਿਰਾਜਮਾਨ ਹੋ ਰਹੇ ਨੇ, ਉਹਦੀ ਖੁਸ਼ੀ ਦੇ ਵਿੱਚ ਅਸੀਂ ਕਲਯੁੱਗ ਦੇ ਜੋ ਪ੍ਰਾਣੀ ਸੀ, ਸਾਨੂੰ ਇਹ ਉਹੀ ਸਤਯੁਗ ਵਾਲਾ ਟਾਈਮ ਮਿਲ ਗਿਆ ਜਦੋਂ ਅਸੀਂ ਰਾਮਚੰਦਰ ਜੀ ਬਨਵਾਸ ਕੱਟ ਕੇ ਆਏ ਸੀ, ਲੋਕਾਂ ਨੇ ਦੀਵਾਲੀ ਮਨਾਈ ਸੀ। ਅਸੀਂ ਉਸ ਤੋਂ ਵੀ ਵਡਭਾਗੇ ਹਾਂ ਵੀ ਇੰਨਾ ਸਾਡੇ ਇਸ 'ਚ ਸਨਾਤਨ ਉਤਕਰਸ਼ਨ ਫਾਊਂਡੇਸ਼ਨ ਵੱਲੋਂ, ਬਾਕੀ ਹੋਰ ਸ਼ਹਿਰ ਦੀਆਂ ਸਮਾਜਿਕ ਧਾਰਮਿਕ ਸੰਸਥਾਵਾਂ ਵੱਲੋਂ ਜਿੰਨੇ ਵੀ ਮੰਦਰ ਨੇ ਉਹਨਾਂ ਨਾਲ ਮੀਟਿੰਗ ਹੋਈ ਸੀ ਤੇ ਬੜਾ ਉਹਨਾਂ 'ਚ ਉਤਸ਼ਾਹ ਪਾਇਆ ਜਾ ਰਿਹਾ ਹੈ। ਇੰਨਾ ਚਾਅ ਹੈ ਵੀ ਅਸੀਂ ਇਹਨੂੰ ਬਿਆਨ ਨਹੀਂ ਕਰ ਸਕਦੇ। ਇਸ ਤੋਂ ਵੱਡੀ ਸਾਡੇ ਵਾਸਤੇ ਖੁਸ਼ੀ ਦੀ ਗੱਲ ਨਹੀਂ ਹੋਣੀ ਜੋ ਸਾਡੇ ਅਸੀਂ ਇਹ ਜੀਵਨ ਦੇ ਵਿੱਚ ਦੇਖਾਂਗੇ। ਇਸ ਕਰਕੇ ਸਭ ਨੂੰ ਲੱਖ ਲੱਖ ਵਧਾਈਆਂ, ਸਭ ਨੂੰ ਕਹਿੰਦੇ ਆ ਵੀ ਇਸ 'ਚ ਵੱਧ ਚੜ੍ਹ ਕੇ ਹਿੱਸਾ ਲਵੋ, ਇਹ ਸਮਾਂ ਬਾਰ-ਬਾਰ ਨਹੀਂ ਮਿਲਣਾ। ਇਸ ਕਰਕੇ ਸਭ ਦੇ ਚਰਨਾਂ 'ਚ ਇਹੀ ਬੇਨਤੀ ਹੈ, ਮਰਿਆਦਾ ਪੁਰਸ਼ੋਤਮ ਰਾਮ ਚੰਦਰ ਜੀ ਦਾ ਜੋ ਵੀ ਸ਼ੋਭਾ ਯਾਤਰਾ ਇੱਕੀ ਤਰੀਕ ਨੂੰ ਕੱਢੀ ਜਾ ਰਹੀ ਹੈ, ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਓ। ਇੰਨਾ ਚਾਅ ਹੈ ਅਸੀਂ ਬਿਆਨ ਨਹੀਂ ਕਰ ਸਕਦੇ। ਹੁਣ ਵੀ ਅਸੀਂ ਸੰਤਾਂ ਨੂੰ ਮਿਲ ਕੇ ਆਏ ਹਾਂ, ਇਹਦੇ ਬਾਰੇ ਉਹਨਾਂ ਨੇ ਬਹੁਤ ਕੁਝ ਸਾਨੂੰ ਦੱਸਿਆ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਸਾਡੇ ਸੰਗਰੂਰ ਸ਼ਹਿਰ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੀ ਸ਼ੋਭਾ ਯਾ- ਯਾਤਰਾ ਦੇ ਲਈ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ। ਮੈਂ ਸਾਰੇ ਸੰਗਰੂਰ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਇਸ ਯਾਤਰਾ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਓ ਅਤੇ ਇਹ ਯਾਤਰਾ ਪੂਰੀ ਮਰਿਆਦਾ ਦੇ ਨਾਲ ਆਪਾਂ ਸੰਪੰਨ ਕਰੀਏ। ਸਾਰੇ ਵੀਰਾਂ ਨੂੰ ਬੇਨਤੀ ਹੈ, ਕਾਲੀ ਮਾਤਾ ਮੰਦਿਰ ਸਹੀ ਇੱਕ ਵਜੇ ਪਹੁੰਚੋ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਗੱਲ ਇਸ ਤਰ੍ਹਾਂ ਜੀ, ਪਹਿਲਾਂ ਸਭ ਤੋਂ ਜੈ ਸ਼੍ਰੀ ਰਾਮ। ਮੈਂ ਦੱਸਣਾ ਚਾਹਾਂਗਾ, ਇੱਕ ਸਾਡੇ ਮਨ 'ਚ ਇੱਕ ਸੋਚ ਆਈ ਸੀ ਨਵੰਬਰ ਦੇ ਵਿੱਚ, ਇੱਕ ਸ਼ਹਿਰ ਦੇ ਵਿੱਚ ਸਾਰੇ ਸੰਸਥਾਵਾਂ ਮਿਲ ਕੇ ਸ਼ੋਭਾ ਯਾਤਰਾ ਕੱਢੀ ਜਾਵੇ ਪ੍ਰਭੂ ਸ਼੍ਰੀ ਰਾਮ ਦੇ ਅਯੋਧਿਆ ਆਉਣ ਦੀ ਖੁਸ਼ੀ ਦੇ ਵਿੱਚ। ਉਹਦੇ ਲਈ ਅਸੀਂ ਰੂਟ ਪਲਾਨ ਬਣਾਇਆ ਇੱਕੀ ਜਨਵਰੀ ਦਾ। ਬਹੁਤ ਥੋੜੇ ਪੰਜ ਸੱਤ ਲੋਕਾਂ ਦੀ ਗੱਲ ਹੋਈ। ਜਦੋਂ ਅਸੀਂ ਆਪਸ 'ਚ ਗੱਲ ਕੀਤੀ, ਬਾਜ਼ਾਰਾਂ 'ਚ ਗੱਲ ਕੀਤੀ, ਇੰਨਾ ਉਤਸ਼ਾਹ, ਇੰਨਾ ਸਾਨੂੰ ਹੌਸਲਾ ਮਿਲਿਆ, ਇੰਨਾ ਹੁੰਗਾਰਾ ਮਿਲਿਆ ਕਿ ਤੁਸੀਂ ਦੇਖ ਸਕਦੇ ਹੋ ਸਾਰਾ ਬਾਜ਼ਾਰ, ਸਾਰਾ ਸ਼ਹਿਰ ਜਗਮਗ ਹੋਇਆ ਪਿਆ। ਦੀਵਾਲੀ ਤੋਂ ਜਦੋਂ ਗੱਲ ਕੀਤੀ, ਦੀਵਾਲੀ ਤੋਂ ਦੀਵਾਲੀ ਤੋਂ ਵੱਧ ਉਤਸ਼ਾਹ ਲੋਕਾਂ ਦੇ ਵਿੱਚ। ਇੰਨੇ ਕੁ ਲੰਗਰ ਲੱਗ ਰਹੇ ਨੇ ਰੂਟ ਪਲਾਨ ਦੇ ਵਿੱਚ ਕਿ ਆਪਾਂ ਸੋਚ ਨਹੀਂ ਸਕਦੇ। ਸਾਰੇ ਟੈਂਟ ਹਾਊਸ ਬੁੱਕ ਨੇ, ਸਾਰੇ ਪ੍ਰਿੰਟਿੰਗ ਪ੍ਰੈਸਾਂ ਬੁੱਕ ਨੇ ਇਸ ਟਾਈਮ। ਜਿਹੜਾ ਰੂਟ ਪਲਾਨ ਦੀ ਗੱਲ ਕੀਤੀ, ਆਪਣਾ ਰੂਟ ਪਲਾਨ ਜਿਹੜਾ ਹੈਗਾ ਆਪਣਾ ਕਾਲੀ ਮਾਤਾ ਮੰਦਿਰ ਸ਼ੋਭਾ ਯਾਤਰਾ ਸਹੀ ਇੱਕ ਵਜੇ ਸ਼ੁਰੂ ਹੋਵੇਗੀ। ਕਾਲੀ ਮਾਤਾ ਮੰਦਿਰ ਸ਼ੁਰੂ ਹੋ ਕੇ ਸ਼ੋਭਾ ਯਾਤਰਾ ਪਹਿਲਾਂ ਬੜੇ ਚੌਂਕ ਦੇ ਵਿੱਚ, ਬੜੇ ਚੌਂਕ ਤੋਂ ਸੁਨਾਮੀ ਗੇਟ ਬਾਜ਼ਾਰ ਹੁੰਦੇ ਹੋਏ ਜਾਏਗੀ ਉਹ ਸ਼ਹੀਦ ਭਗਤ ਸਿੰਘ ਚੌਂਕ, ਸ਼ਹੀਦ ਭਗਤ ਸਿੰਘ ਚੌਂਕ ਤੋਂ ਫਿਰ ਗਊਸ਼ਾਲਾ ਰੋਡ ਹੁੰਦੀ ਹੋਈ ਜਾਏਗੀ ਰੇਲਵੇ ਚੌਂਕ, ਰੇਲਵੇ ਚੌਂਕ ਤੋਂ ਪ੍ਰੇਮ ਬਸਤੀ, ਪ੍ਰੇਮ ਬਸਤੀ ਤੋਂ ਹੁੰਦੀ ਹੋਈ ਹੋ ਜਾਏਗੀ ਬੱਸ ਸਟੈਂਡ ਚੌਂਕ, ਬੱਸ ਸਟੈਂਡ ਤੋਂ ਫਿਰ ਉਹ ਧੂਰੀਗੜ੍ਹ ਬਾਜ਼ਾਰ ਦੇ ਵਿੱਚ ਹੁੰਦੇ ਹੋਏ ਆਏਗੀ ਛੋਟਾ ਚੌਂਕ, ਛੋਟੇ ਚੌਂਕ ਤੋਂ ਫਿਰ ਨਾਭਾ ਗੇਟ ਜਾਏਗੀ, ਨਾਭਾ ਗੇਟ ਲੇਬਰ ਚੌਂਕ ਤੋਂ ਘੁੰਮ ਕੇ ਕਚਹਿਰੀ ਰੋਡ, ਕਚਹਿਰੀ ਰੋਡ ਤੋਂ ਫਿਰ ਵਾਪਸ ਛੋਟਾ ਚੌਂਕ, ਛੋਟੇ ਚੌਂਕ ਤੋਂ ਬੜੇ ਚੌਂਕ, ਬੜੇ ਚੌਂਕ ਤੋਂ ਫਿਰ ਵਾਪਸ ਬੱਗੀ ਖਾਨੇ 'ਚ ਵਿਰਾ- ਵਿਰਾਮ ਹੋਏਗਾ ਸ਼ੋਭਾ ਯਾਤਰਾ ਦਾ ਜੀ। ਸ਼ਹਿਰ ਵਾਸੀਆਂ ਕਹਿਣਾ ਚਾਹਾਂਗੇ, ਵੱਧ ਚੜ੍ਹ ਕੇ ਆਪਣੇ ਲਈ ਇੱਕ ਬਹੁਤ ਹੀ ਸੁਨਹਿਰਾ ਤੇ ਇੱਕ ਖੁਸ਼ਹਾਲ ਮੌਕਾ ਆਇਆ। ਪੰਜ ਸੌ ਸਾਲ ਬਾਅਦ ਪ- ਪ੍ਰਭੂ ਸ਼੍ਰੀ ਰਾਮ ਅਯੋਧਿਆ 'ਚ ਵਿਰਾਜਮਾਨ ਹੋ ਰਹੇ ਨੇ। ਸਾਰਾ ਸ਼ਹਿਰ, ਸਾਰੇ ਸੰਸਥਾਵਾਂ ਇਕੱਠੀਆਂ ਹੋ ਰਹੀਆਂ ਨੇ। ਸਾਰਿਆਂ ਨੂੰ ਬੇਨਤੀ ਹੈ, ਆਪਣੇ ਘਰਾਂ ਚੋਂ ਨਿਕਲਣ, ਬੱਚਿਆਂ ਨੂੰ, ਆਪਣੇ ਫੈਮਿਲੀ ਨੂੰ ਨਾਲ ਲੈ ਕੇ ਬਾਰਾਂ ਵਜੇ ਸਹੀ ਕਾਲੀ ਮਾਤਾ ਮੰਦਿਰ ਪਹੁੰਚੋ, ਤਾਂ ਆਪਾਂ ਇਸ ਭਵਿਆ ਜਿਹੜੀ ਸ਼ੋਭਾ ਯਾਤਰਾ ਹੋਏਗੀ ਉਹਦਾ ਆਪਾਂ ਹਿੱਸਾ ਬਣੀਏ ਤੇ ਇੱਕ ਮਿਸਾਲ ਕਾਇਮ ਕਰੀਏ ਕਿ ਹਾਂ, ਅਸੀਂ ਸਾਰੇ ਇਕੱਠੇ ਹੋ ਕੇ ਇੱਕ ਸ਼ੋਭਾ ਯਾਤਰਾ, ਇੱਕ ਪ੍ਰਭੂ ਸ਼੍ਰੀ ਰਾਮ ਦੇ ਲਈ ਕਿੰਨੀ ਖੁਸ਼ੀ ਹੈ ਸਾਡੇ ਮਨ ਦੇ, ਉਹਦੇ ਦੱਸ ਸਕੀਏ ਆਪਣੇ।
ਬਈ ਇਸ ਵਾਰ ਜਿੰਨਾ ਉਤਸ਼ਾਹ ਇਸ ਵਾਰ ਦੇਖਣ ਨੂੰ ਮਿਲ ਰਿਹਾ ਨਾ, ਕਦੇ ਆਪਣੀ ਲਾਈਫ 'ਚ ਨਹੀਂ ਦੇਖਿਆ ਅਸੀਂ। ਇੰਨਾ ਹਿੰਦੂਆਂ ਨੂੰ ਇੰਨਾ ਉਤਸ਼ਾਹ ਹੈ, ਸ਼੍ਰੀ ਰਾਮ ਜੀ ਦੀ ਅਯੋਧਿਆ 'ਚ ਵਾਪਸੀ, ਉਹਨਾਂ ਦੇ ਮੰਦਿਰ ਦੀ ਐਡੀ ਵੱਡੀ ਜੋ ਉਪਲਬਧੀ ਹੋਈ ਹੈ ਹਿੰਦੂਆਂ ਨੂੰ, ਉਹਦੇ ਲਈ ਸਾਡੇ ਸ਼ਹਿਰ ਨੇ ਬਹੁਤ ਜ਼ਿਆਦਾ ਉਤਸ਼ਾਹ ਮਨਾ ਰਿਹਾ।